ਸਭਾ 'ਚ ਆ ਕੇ ਪਤਾ ਲੱਗਦਾ ਕਮੀ ਪੇਸ਼ੀ ਦਾ, ਕਵਿਤਾ ਕੀ ਹੈ, ਉਹੀ ਗਜ਼ਲ ਕੀ ਹੈ, ਥੋੜ੍ਹਾ ਜਿਹਾ ਵਾਰਤਕ 'ਚ ਸੁਧਾਰ, ਪੈਰਾ ਕਿਵੇਂ ਬਣਾਉਣਾ।
ਜੀ।
ਨਵੀਆਂ ਕਲਮਾਂ ਵਾਲਿਆਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿੰਦੀ ਹੁੰਦੀ ਵੀ ਤੁਸੀਂ ਪੜ੍ਹੋ।
ਜੀ।
ਇਸ ਮੁੰਡੇ ਨੂੰ ਅੱਠ ਸੱਤ ਕਿਤਾਬਾਂ ਦਿੱਤੀਆਂ ਨੇ।
ਜੀ।
ਇਹ ਕੰਮ ਇਹਨਾਂ ਦਾ ਵੀ ਇਹਨਾਂ ਨੇ ਪੜ੍ਹਨਾ ਜਾਂ ਕੀ ਕਰਨਾ।
ਜੀ।
ਪੜ੍ਹਨ ਨਾਲ ਹੀ ਅਸੀਂ ਲਿਖਣ ਦਾ ਚੱਜ ਸਿੱਖਦੇ ਹਾਂ।
ਜੀ।
ਮੈਂ ਬਚਪਨ ਤੋਂ ਪੜ੍ਹਿਆ, ਉਹੀ ਮੇਰੇ ਕੰਮ ਆ ਰਿਹਾ।
ਕੋਈ ਵੀ ਕੰਮ ਹੈ, ਉਹਦੇ ਲਈ ਗੁਰੂ ਦੀ ਜ਼ਰੂਰਤ ਹੁੰਦੀ ਹੈ ਜੀ।
ਜੀ।
ਜੇ ਆਪਾਂ ਆਪ ਲਿਖ ਕੇ ਸੋਸ਼ਲ ਮੀਡੀਆ 'ਤੇ ਪਾਤਾ, ਪ੍ਰਸ਼ੰਸਕ ਬਹੁਤ ਮਿਲ ਜਾਂਦੇ ਜਿਹੜੇ ਕਹਿਣਗੇ ਬਹੁਤ ਵਧੀਆ, ਬਹੁਤ ਵਧੀਆ ਕਹਿਣ ਵਾਲੇ ਬਹੁਤ ਮਿਲ ਜਾਂਦੇ, ਪਰ ਗਲਤੀਆਂ ਤਾਂ ਸਿਰਫ ਇੱਕ ਗੁਰੂ ਹੀ ਦੱਸ ਸਕਦਾ। ਜਿਹੜੀ ਸਹਿਣ ਸ਼ਕਤੀ ਹੈ, ਬਹੁਤ ਜ਼ਿਆਦਾ ਘੱਟਦੀ ਜਾ ਰਹੀ ਹੈ।
ਜੀ।
ਤੀਹ ਸੈਕਿੰਡ ਦੀ ਰੀਲ ਦੇ ਵਿੱਚ ਵੀ, ਉਹਦੇ ਵਿੱਚ ਵੀ ਇੰਨਾ ਹੋ ਗਿਆ ਵੀ ਜੇ ਆਪਾਂ ਨੂੰ ਪੰਜ ਸੈਕਿੰਡ ਵਿੱਚ ਇੰਟਰਟੇਨਮੈਂਟ ਨਹੀਂ ਹੋ ਹੁੰਦਾ, ਆਪਾਂ ਉਹਨੂੰ ਵੀ ਸਕਿੱਪ ਕਰ ਦਿੰਦੇ ਹਾਂ ਵੀ ਅਗਲੀ ਰੀਲ 'ਤੇ ਸ਼ਿਫਟ ਹੋ ਜਾਂਦੇ। ਆਪਾਂ ਆਪਣੇ ਕੋਲ ਇੰਨਾ ਵੀ ਸਹਿਣ ਸ਼ਕਤੀ ਨਹੀਂ ਰਹੀ ਵੀ ਆਪਾਂ ਤੀਹ ਸਕਿੰਟ ਰੁਕ ਕੇ ਉਹਨੂੰ ਦੇਖ ਸਕੀਏ ਵੀ ਉਹਨੇ ਕੰਟੈਂਟ ਬਣਾਇਆ ਕੀ ਹੈ।
ਲਿਖਦਾ ਤਾਂ ਹਰ ਕੋਈ ਆ, ਲੇਕਿਨ ਚੰਗਾ ਲਿਖਣਾ, ਉਹ ਚੀਜ਼ ਲਿਖਣਾ ਜਿਹੜੀ ਸਮਾਜ ਨੂੰ ਸੇਧ ਦੇਵੇ।
ਵੀ ਤੁਸੀਂ ਚੰਗਾ ਵਿਸ਼ਾ ਲੈ ਕੇ ਲਿਖੋ ਲਿਖੋ ਜਿਹਦੇ ਨਾਲ ਸਮਾਜ 'ਚ ਸੁਧਾਰ ਹੋ ਸਕੇ, ਜਿਹਦਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਕੋਈ ਫਾਇਦਾ ਹੋਵੇ ਅਤੇ ਸਾਡੀ ਜਿਹੜੀ ਸਮਕਾਲੀ ਜਿਹੜੇ ਹੈਗੇ ਸਾਡੇ, ਉਹ ਵੀ ਉਹਨੂੰ ਪੜ੍ਹ ਕੇ ਕੁਛ ਹੋਰ ਨਵਾਂ ਸਿੱਖਣ।
ਜੀ।
ਕਵਿਤਾ ਹੋਵੇ ਜਾਂ ਵਾਰਤਕ, ਇਹਨਾਂ ਗੱਲਾਂ ਦਾ ਸੱਤਿਅਮ ਸ਼ਿਵਮ ਸੁੰਦਰਮ, ਇਸ ਹਿਸਾਬ ਨਾਲ ਲਿਖਣਾ ਚਾਹੀਦਾ ਵੀ ਉਹ ਸੱਚ ਵੀ ਹੋਵੇ, ਸੋਹਣਾ ਵੀ ਹੋਵੇ, ਲਾਭਕਾਰੀ ਵੀ ਹੋਵੇ।
ਜੀ। ਜੀ। ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਲਿਖਦੇ ਨੇ, ਜਿਹੜੇ ਕਵਿਤਾਵਾਂ ਲਿਖਦੇ ਨੇ, ਆਰਟੀਕਲ ਲਿਖਦੇ ਨੇ ਜਾਂ ਫਿਰ ਲੇਖ ਲਿਖਦੇ ਨੇ ਅਤੇ ਹੋਰ ਵੀ ਵੱਖੋ ਵੱਖ ਸਾਹਿਤਕ ਚੀਜ਼ਾਂ ਨੇ ਜਿਹੜੀਆਂ ਉਹ ਲਿਖਦੇ ਨੇ। ਲੇਕਿਨ ਆਮ ਤੌਰ 'ਤੇ ਦੇਖਿਆ ਜਾਂਦਾ ਹੈ ਕਿ ਨਵੇਂ ਨੌਜਵਾਨਾਂ ਦੇ ਵਿੱਚ ਇਹ ਰੁਝਾਨ ਕਾਫੀ ਜ਼ਿਆਦਾ ਹੁੰਦਾ ਹੈ, ਲੇਕਿਨ ਕਿਤੇ ਨਾ ਕਿਤੇ ਉਹਨਾਂ ਨੂੰ ਸਹੀ ਸੇਧ ਨਹੀਂ ਮਿਲਦੀ ਅਤੇ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਇਸ ਸਾਹਿਤ ਬਾਰੇ ਪਤਾ ਨਹੀਂ ਲੱਗਦੀਆਂ। ਹਾਲਾਂਕਿ ਕਈ ਨੌਜਵਾਨ ਨੇ ਜਿਹੜੇ ਉਹ ਕਿਤਾਬਾਂ ਵੀ ਛਪਵਾ ਲੈਂਦੇ ਨੇ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਤਾਂ ਸੋਸ਼ਲ ਮੀਡੀਆ ਦੇ ਉੱਤੇ ਅਕਸਰ ਤੁਸੀਂ ਦੇਖਿਆ ਹੋਣਾ ਕਿ ਸ਼ਾਇਰੋ ਸ਼ਾਇਰੀ ਕਰਦੇ ਨੌਜਵਾਨ ਨੇ ਜਿਹੜੇ ਉਹ ਦਿਖਾਈ ਦਿੰਦੇ ਨੇ। ਲੇਕਿਨ ਪੰਜਾਬ ਦੇ ਵਿੱਚ ਵੱਖ-ਵੱਖ ਲਿਖਾਰੀ ਸਭਾਵਾਂ ਨੇ ਜਿਹੜੀਆਂ ਉਹ ਕੰਮ ਕਰਦੀਆਂ ਨੇ। ਤਾਂ ਸਾਲ ਉੱਨੀ ਸੌ ਬਾਨਵੇਂ, ਲਗਭਗ ਤੇਤੀ ਸਾਲ ਹੋ ਚੁੱਕੇ ਨੇ, ਫਤਿਹਗੜ੍ਹ ਸਾਹਿਬ ਦੇ ਵਿੱਚ ਜ਼ਿਲ੍ਹਾ ਲਿਖਾਰੀ ਸਭਾ ਕੰਮ ਕਰ ਰਹੀ ਹੈ, ਜਿਸ ਦੇ ਨਾਲ ਬਹੁਤ ਸਾਰੇ ਸਾਹਿਤਕਾਰ ਨੇ ਜਿਹੜੇ ਉਹ ਜੁੜੇ ਨੇ। ਤਾਂ ਇਸ ਸਭਾ ਦੀ ਖਾਸ ਗੱਲ ਇਹ ਹੈ ਕਿ ਇਸ ਦੇ ਵਿੱਚ ਨਵੇਂ ਨੌਜਵਾਨ ਨੇ ਜਿਹੜੇ ਜਾਂ ਫਿਰ ਜਿਹੜੇ ਨਵੇਂ ਲਿਖਾਰੀ ਨੇ, ਉਹਨਾਂ ਨੂੰ ਵੀ ਵੱਡਾ ਮੌਕਾ ਹੈ ਜਿਹੜਾ ਉਹ ਦਿੱਤਾ ਜਾਂਦਾ ਹੈ। ਸਮੇਂ-ਸਮੇਂ 'ਤੇ ਸਭਾ ਦੇ ਵੱਲੋਂ ਸਮਾਗਮ ਨੇ ਜਿਹੜੇ ਉਹ ਕਰਵਾਏ ਜਾਂਦੇ ਨੇ। ਤਾਂ ਪਰਮਜੀਤ ਕੌਰ ਸਰਹੰਦ ਜਿਹੜੇ ਇੱਕ ਮਸ਼ਹੂਰ ਲੇਖਿਕਾ ਨੇ, ਉਹ ਇਸ ਸਭਾ ਦੇ ਪ੍ਰਧਾਨ ਨੇ। ਇਹਨਾਂ ਦੀਆਂ ਕਈ ਕਿਤਾਬਾਂ ਨੇ ਜਿਹੜੀਆਂ ਹੁਣ ਤੱਕ ਛਪ ਚੁੱਕੀਆਂ ਨੇ, ਆਰਟੀਕਲ ਅਤੇ ਕਵਿਤਾਵਾਂ ਜਿਹੜੀਆਂ ਅਖਬਾਰਾਂ ਵਿੱਚ ਛਪੀਆਂ ਨੇ, ਉਹਨਾਂ ਦੀ ਤਾਂ ਕੋਈ ਗਿਣਤੀ ਹੀ ਨਹੀਂ ਹੈ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ ਐਨ ਆਰ I channel ਦਾ, ਬਹੁਤ ਮਿਹਰਬਾਨੀ।
ਜੀ। ਜੀ। ਤਾਂ ਅੱਜ ਲਿਖਾਰੀ ਸਭਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਮੀਟਿੰਗ ਹੋਈ ਹੈ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ। ਇਸ ਦੇ ਵਿੱਚ ਵੱਖੋ ਵੱਖ ਲੇਖਕ ਨੇ ਜਿਹੜੇ ਉਹਨਾਂ ਨੇ ਆਪਣੀਆਂ ਰਚਨਾਵਾਂ ਨੇ ਜਿਹੜੀਆਂ ਉਹ ਪੇਸ਼ ਕੀਤੀਆਂ ਨੇ। ਤਾਂ ਇਸ ਸਭਾ ਦਾ ਇਤਿਹਾਸ ਬਹੁਤ ਵੱਡਾ ਏ। ਪੰਜਾਬ ਦੇ ਬਹੁਤ ਮੰਨੇ ਪਰਮੰਨੇ ਲੇਖਕ ਨੇ ਜਿਹੜੇ ਉਹ ਇਸ ਸਭਾ ਦੇ ਨਾਲ ਜੁੜੇ ਨੇ। ਤਾਂ ਤੇਤੀ ਸਾਲ ਦਾ ਇਤਿਹਾਸ ਹੈ, ਤੁਹਾਨੂੰ ਵੱਡੀ ਜ਼ਿੰਮੇਵਾਰੀ ਇਸ ਸਭਾ ਦੇ ਵੱਲੋਂ ਹੁਣ ਦਿੱਤੀ ਗਈ ਹੈ, ਤਾਂ ਕਿਵੇਂ ਦੇਖਦੇ ਹੋ?
ਨਹੀਂ, ਜ਼ਿੰਮੇਵਾਰੀ ਬਹੁਤ ਵੱਡੀ ਹੈ, ਪਰ ਇਹ ਸਾਰੇ ਰਲ ਮਿਲ ਕੇ ਅਸੀਂ ਚੁੱਕਦੇ ਹਾਂ।
ਜੀ।
ਇਹ ਹੈਗਾ ਵੀ ਇੱਕ ਬੰਦੇ ਨੂੰ ਜ਼ਿਆਦਾ ਜ਼ਿੰਮੇਵਾਰੀ ਨਿਭਾਉਣੀ ਪੈਂਦੀ ਹੈ, ਪਰ ਅਸੀਂ ਸਾਰਾ ਪੂਰੀ ਸਾਡੀ ਜਿਹੜੀ ਟੀਮ ਹੈ, ਇਹ ਜੁੜ ਕੇ ਕੰਮ ਕਰਦੀ ਹੈ।
ਜੀ।
ਇਹ ਸਾਡੀ ਸਭਾ ਉੱਨੀ ਸੌ ਬਾਨਵੇਂ ਤਰਾਨਵੇਂ ਦੀ ਬਣੀ ਹੋਈ ਹੈ। ਮੈਂ ਤਾਂ ਬਹੁਤ ਲੇਟ ਆਈ ਹਾਂ, ਮੈਂ ਦੋ ਹਜ਼ਾਰ ਸੱਤ ਚ ਆਈ ਹਾਂ ਇਹਦੇ 'ਚ।
ਜੀ।
ਪਰ ਮੈਂ ਉਦੋਂ ਤੋਂ ਹੀ ਬਹੁਤ ਤਨੋਂ ਮਨੋਂ ਸਭਾ ਨੂੰ ਸਮਰਪਿਤ ਹਾਂ।
ਜੀ।
ਅਤੇ ਮੇਰਾ ਇੱਕ ਖਾਸ ਨਿਸ਼ਾਨਾ ਹੈ ਵੀ ਮੈਂ ਜਦੋਂ ਆ ਕੇ ਦੇਖਿਆ ਵੀ ਇੱਥੇ ਥੋੜ੍ਹੀ ਜਿਹੀ ਅਨੁਸ਼ਾਸਨ ਦੀ ਕਮੀ ਸੀ, ਉਹਨੂੰ ਦੂਰ ਕੀਤਾ।
ਜੀ। ਜੀ।
ਫਿਰ ਮੇਰਾ ਹਮੇਸ਼ਾ ਇਹੀ ਖਿਆਲ ਰਹਿੰਦਾ ਸੀ ਵੀ ਜਿਹੜੇ ਨਵੇਂ ਲੇਖਕ ਨੇ, ਜਿਨ੍ਹਾਂ ਨੂੰ ਲਿਖਣ ਦਾ ਸ਼ੌਕ ਵੀ ਹੈ, ਉਹਨਾਂ ਨੂੰ ਪੜ੍ਹਨ ਦਾ ਸ਼ੌਕ ਵੀ ਹੈ, ਲੇਕਿਨ ਉਹ ਅੱਗੇ ਨਹੀਂ ਆ ਰਹੇ ਕਿਉਂਕਿ ਉਹਨਾਂ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਹੈ।
ਜੀ। ਜੀ। ਜੀ।
ਮੈਂ ਖੁਦ ਇਸੇ ਹਾਲਾਤ ਚੋਂ ਗੁਜ਼ਰੀ ਹਾਂ। ਮੈਂ ਇੰਨੀ ਲੇਟ ਇਸ ਖੇਤਰ 'ਚ ਆਈ ਹਾਂ, ਪਰ ਮੈਨੂੰ ਬਚਪਨ ਤੋਂ ਸ਼ੌਕ ਸੀ। ਮੈਂ ਤਾਂ ਕਰਕੇ, ਮੇਰਾ ਵੱਡਾ ਭਰਾ ਰਾਈਟਰ ਸੀਗਾ ਅਤੇ ਮੈਨੂੰ ਉਹਦੇ ਕਰਕੇ ਕੋਈ ਦਿੱਕਤ ਨਹੀਂ ਆਈ, ਮੈਂ ਆਪਣਾ ਆਪਣੀ ਮਸਤੀ ਨਾਲ ਲੱਗੀ ਰਹੀ ਹਾਂ।
ਜੀ।
ਪਰ ਜਿਹੜੇ ਇਹ ਜਿਵੇਂ ਨਵੇਂ ਬੱਚੇ ਨੇ, ਇਹ ਸਾਰੇ ਇੱਕ ਕਿਸਮ ਦੇ ਨਵੇਂ ਸੀਗੇ।
ਜੀ।
ਇਹਨਾਂ ਨੂੰ ਬਹੁਤ ਝਿਜਕ ਵੀ ਹੁੰਦੀ ਸੀ, ਅਤੇ ਜਦੋਂ ਸਾਡੀ ਸਭਾ 'ਚ ਆਉਣ ਲੱਗੇ, ਇਹ ਬੜਾ ਵਧੀਆ ਬੋਲਣ ਲੱਗ ਗਏ। ਤੁਸੀਂ ਦੇਖਦੇ ਹੋ ਕਿੰਨਾ ਸੋਹਣਾ ਲਿਖਦੇ ਨੇ।
ਜੀ।
ਬਹੁਤ ਵਧੀਆ ਉਸਾਰੂ। ਅਤੇ ਬਾਨਵੇਂ ਤਰਾਨਵੇਂ 'ਚ ਸਭਾ ਸ਼ੁਰੂ ਕੀਤੀ ਸੀਗੀ। ਇੱਕ ਤਾਂ ਸੁਧੀਰ ਕੁਮਾਰ ਹੁੰਦੇ ਸੀ, ਉਹ ਮੁੜ ਕੇ ਸਾਨੂੰ ਕਿਤੇ ਲੱਭੇ ਹੀ ਨਹੀਂ, ਪਤਾ ਨਹੀਂ ਗੁੰਮਨਾਮੇ ਹੋ ਗਏ।
ਜੀ। ਜੀ।
ਜਾਂ ਸਾਡੇ ਸੀਗੇ ਲਾਲ ਮਿਸਤਰੀ ਜੀ।
ਜੀ।
ਇਹ ਸ਼ੁਰੂ ਇਹਨਾਂ ਨੇ ਕੀਤੀ ਸੀ।
ਜੀ।
ਉਹ ਤੋਂ ਬਾਅਦ ਸਰਹੰਦੀ ਸਾਹਿਬ ਦਾ ਇਹਦੇ 'ਚ ਬਹੁਤ ਯੋਗਦਾਨ ਹੈ। ਡਾਕਟਰ ਹਰਚੰਦ ਸਿੰਘ ਸਰਹੰਦੀ ਪ੍ਰਸਿੱਧ ਲੇਖਕ ਨੇ ਆਪਣੇ, ਸ਼੍ਰੋਮਣੀ ਸਾਹਿਤਕਾਰ ਨੇ, ਉਹਨਾਂ ਨੇ ਸਭਾ ਵਾਸਤੇ ਬਹੁਤ ਕੰਮ ਕੀਤਾ। ਇਸ ਸਭਾ 'ਚ ਮੈਨੂੰ ਵੀ ਉਹੀ ਲੈ ਕੇ ਆਏ ਸੀਗੇ, ਘਰ ਗਏ ਸੀ, ਘਰੋਂ ਉਹ ਮੈਨੂੰ ਲੈ ਕੇ ਆਏ ਮੇਰੀਆਂ ਲਿਖਤਾਂ ਪੜ੍ਹ ਦੇਖ ਕੇ। ਇੱਕ ਸੋਹਣ ਸਿੰਘ ਪੀਰਜਾਨ ਹੁੰਦੇ ਸੀ, ਉਹ ਵੀ ਬਹੁਤ ਕੰਮ ਕਰਦੇ ਸੀ ਸਭਾ ਵਾਸਤੇ।
ਜੀ।
ਅਤੇ ਮੈਂ, ਤੁਸੀਂ ਹੈਰਾਨ ਹੋਵੋਗੇ, ਕੁਛ ਬੱਚੇ ਤਾਂ ਜਿਵੇਂ ਅਵਤਾਰ ਸਿੰਘ ਪਵਾਰ ਨੇ ਚਲੇ ਗਏ ਮੇਰਾ ਖਿਆਲ ਹੈ, ਇਹ ਹਰਜਿੰਦਰ ਸਿੰਘ ਪਾਲੋਂ ਹੈ, ਇਹ ਮੇਰੇ ਤੋਂ ਪਹਿਲਾਂ ਦੇ ਆਉਂਦੇ ਨੇ, ਪਨਾਗ ਸਾਹਿਬ ਮੇਰੇ ਤੋਂ ਪਹਿਲਾਂ ਦੇ ਆਉਂਦੇ ਨੇ, ਅਤੇ ਇਹ ਬੱਚੇ ਬਾਅਦ 'ਚ ਆਏ ਨੇ, ਅਤੇ ਪ੍ਰੇਮ ਲਤਾ ਜੀ ਵੀ ਬਾਅਦ 'ਚ ਆਏ ਨੇ, ਇਹ ਸਾਡੇ ਕੋਲ ਅੱਜ ਹੀ ਆਏ ਨੇ ਦੋ ਬੱਚੇ।
ਜੀ। ਜੀ।
ਅਤੇ ਇਹਨਾਂ ਨੇ, ਅੱਛਾ ਇਹ ਲੜਕਾ ਅਜਮੇਰ ਸਿੰਘ, ਇਹ ਹਿਮਾਚਲ ਦਾ, ਹਿੰਦੀ ਮੀਡੀਅਮ 'ਚ ਪੜ੍ਹਿਆ, ਪਰ ਇਹ ਪੰਜਾਬੀ 'ਚ ਬਹੁਤ ਵਧੀਆ ਲਿਖਦਾ। ਇਹ ਸਭਾ ਨਾਲ ਜੁੜ ਕੇ ਇਹਨਾਂ ਨੂੰ ਅੱਗੇ ਵਧਣ ਨੂੰ ਥਾਂ ਮਿਲਦੀ ਹੈ। ਇੱਕ ਤਾਂ ਅਸੀਂ ਕੋਈ ਵਿਸ਼ਾ ਦੇ ਦਿੰਦੇ ਹਾਂ ਵੀ ਤੁਸੀਂ ਇਹਦੇ 'ਤੇ ਲਿਖ ਕੇ ਆਪਾਂ ਨੇ ਲਿਆਉਣਾ। ਜਿਵੇਂ ਅੱਜ ਅਸੀਂ ਇਹ ਪੋਹ ਦੇ ਮਹੀਨੇ ਦੇ ਸ਼ਹੀਦਾਂ ਨੂੰ ਸਮਰਪਿਤ ਕੀਤਾ ਪ੍ਰੋਗਰਾਮ, ਅੱਗੇ ਅਸੀਂ ਇਹ ਵੱਡਾ ਰੱਖਦੇ ਹੁੰਦੇ ਹਾਂ ਪ੍ਰੋਗਰਾਮ, ਮਾਤਾ ਗੁਜਰੀ ਕਾਲਜ 'ਚ ਰੱਖਦੇ ਹਾਂ ਅਤੇ ਬਾਹਰਲੀਆਂ ਸਭਾਵਾਂ ਦੇ ਮੈਂਬਰਾਂ ਨੂੰ ਵੀ ਬੁਲਾਉਂਦੇ ਹਾਂ।
ਜੀ। ਜੀ। ਜੀ।
ਪਰ ਮੈਨੂੰ ਕੋਈ ਝਿਜਕ ਨਹੀਂ ਕਹਿੰਦੇ ਹਾਂ, ਸਰਕਾਰ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ ਦਿੱਤੀ ਜਾਂਦੀ।
ਜੀ।
ਕਿਉਂਕਿ ਕਿਤਾਬਾਂ ਵੀ ਛਪਾਉਣੀਆਂ ਹੁੰਦੀਆਂ ਨੇ। ਕੁਛ ਇਹੋ ਜਿਹੇ ਲੇਖਕ, ਅਸੀਂ ਤਾਂ ਇੱਕ ਕਿਸਮ ਦੇ ਵੀ ਪੇਂਡੂ ਭਾਈਚਾਰੇ 'ਚੋਂ ਉੱਠ ਕੇ ਆਏ ਹੋਏ ਹਾਂ, ਅਸੀਂ ਕੋਈ ਕਰੋੜਪਤੀ ਤਾਂ ਹੈ ਨਹੀਂ, ਕਿਤਾਬਾਂ ਛਪਾਉਣ ਵਾਸਤੇ ਵੀ ਪੈਸਾ ਚਾਹੀਦਾ।
ਜੀ। ਜੀ। ਜੀ।
ਉਹਦਾ ਫਿਰ ਇੱਕ ਹੋਰ ਹੱਲ ਮੈਂ ਲੱਭਿਆ। ਉੱਨੀ ਸੌ ਬਾਨਵੇਂ ਤਰਾਨਵੇਂ ਤੋਂ ਲੈ ਕੇ ਕੋਈ ਕਿਤਾਬ ਸਭਾ ਵੱਲੋਂ ਨਹੀਂ ਸੀ ਛਪੀ।
ਜੀ।
ਪਹਿਲੇ ਪ੍ਰਧਾਨ ਤਾਂ ਮੇਰੇ ਖਿਆਲ ਹੈ ਲਾਲ ਮਿਸਤਰੀ ਜੀ ਸੀਗੇ, ਫਿਰ ਕਿਰਪਾਲ ਸਿੰਘ ਪਰੇਸ਼ਾਨ ਜੀ ਪ੍ਰਧਾਨ ਰਹੇ, ਗੁਰਨਾਮ ਸਿੰਘ ਬਾਵਾ ਜੀ ਪ੍ਰਧਾਨ ਰਹੇ ਸਭਾ ਦੇ, ਅਤੇ ਮੈਂ ਕਿਰਪਾਲ ਸਿੰਘ ਪਰੇਸ਼ਾਨ ਦੇ ਹੁੰਦਿਆਂ ਆਈ ਸੀਗੀ। ਬਾਬਾ ਜੀ ਤੋਂ ਬਾਅਦ ਫਿਰ ਸਾਡੇ ਹੋਰ ਬਣੇ ਇੱਕ ਪ੍ਰਧਾਨ, ਉਹਨਾਂ ਤੋਂ ਬਾਅਦ ਲਗਾਤਾਰ ਮੈਂ ਇਹ ਸੇਵਾ ਨਿਭਾ ਰਹੀ ਹਾਂ। ਅਤੇ ਉਹ ਕਿਤਾਬਾਂ ਦੀ ਸੰਪਾਦਨਾ ਜਿਹੜੀ, ਉਹ ਮੈਨੂੰ ਕਿਸੇ ਨੇ ਹੁਣ ਕੁਐਸਚਨ ਕੀਤਾ, ਕਹਿੰਦੇ ਤੁਹਾਨੂੰ ਇਹਦੇ 'ਚ ਕੀ ਲਾਭ ਹੈ?
ਜੀ।
ਕਿਉਂਕਿ ਸਿਰ ਖਪਾਈ ਤਾਂ ਮੇਰੀ ਹੁੰਦੀ ਹੈ।
ਜੀ।
ਮੈਂ ਕਿਹਾ ਮੈਨੂੰ ਇਹ ਲਾਭ ਹੈ ਵੀ ਇੱਕ ਤਾਂ ਜਿਹੜੇ ਨਵੇਂ ਬੱਚੇ ਨੇ, ਉਹਨਾਂ ਦੀਆਂ ਰਚਨਾਵਾਂ ਵਧੀਆ ਨੇ ਪਰ ਅਜੇ ਥੋੜ੍ਹੀਆਂ ਨੇ, ਉਹ ਕਿਤਾਬ ਨਹੀਂ ਛਪਾ ਸਕਦੇ।
ਜੀ। ਜੀ। ਜੀ।
ਨੰਬਰ ਦੋ, ਜਿਨ੍ਹਾਂ ਕੋਲ ਬਹੁਤ ਰਚਨਾਵਾਂ ਵੀ ਨੇ, ਕਈਆਂ ਦੀ ਮਾਇਕ ਸਮਰੱਥਾ ਇੰਨੀ ਨਹੀਂ ਵੀ ਉਹ ਕਿਤਾਬ ਛਪਾ ਸਕਣ।
ਜੀ।
ਇਸ ਤਰ੍ਹਾਂ ਕਰਕੇ ਵੀ ਅਸੀਂ ਉਹ ਮੈਂ ਇਕੱਠੀਆਂ ਕਰ ਲੈਂਦੀ ਹਾਂ ਸਾਰਿਆਂ ਤੋਂ। ਮੈਂ ਹੁਣ ਵੀ ਅਨਾਉਂਸ ਕੀਤਾ ਹੋਇਆ ਵੀ ਕਵਿਤਾਵਾਂ ਲਿਆਓ, ਪੰਜ ਪੰਜ ਕਵਿਤਾਵਾਂ ਸਾਰਿਆਂ ਤੋਂ ਲੈ ਕੇ ਫਿਰ ਅਸੀਂ ਕਿਤਾਬ ਬਣਾ ਲੈਂਦੇ ਹਾਂ।
ਜੀ।
ਇੱਕ ਅਸੀਂ ਪਹਿਲੀ ਕਿਤਾਬ ਸੀ ਸਾਡੀ ਰੂਹਾਂ ਦੇ ਕਸੀਦੇ, ਕਾਵਿ ਸੰਗ੍ਰਹਿ ਸੀਗਾ, ਤੁਹਾਡੀਆਂ ਰਚਨਾਵਾਂ ਵੀ ਨੇ ਉਹਦੇ 'ਚ।
ਜੀ। ਜੀ।
ਉਹ ਤੋਂ ਬਾਅਦ ਇੱਕ ਸਾਡੀ ਵਾਰਤਕ ਦੀ ਆਈ ਚੇਤਿਆਂ 'ਚ ਵਸਦੇ ਪਿੰਡ, ਉਹ ਮੈਂ ਕੀਤਾ ਸੀ ਇਸ ਵਿਚਾਰ ਨਾਲ ਵੀ ਅਸੀਂ ਪੇਂਡੂ ਰਹਿਤਲ 'ਚੋਂ ਉੱਠ ਕੇ ਆਏ ਹੋਏ ਹਾਂ ਸ਼ਹਿਰਾਂ 'ਚ, ਵੀ ਪਿੰਡਾਂ ਨੂੰ ਨਾ ਭੁੱਲੋ।
ਜੀ।
ਉਹ ਸਾਰਿਆਂ ਨੇ ਆਪਣੇ ਪਿੰਡ ਬਾਰੇ ਲਿਖਿਆ।
ਤਾਂ ਜੀ, ਤਾਂ ਉਸਦੇ ਉਹ ਕਿਤਾਬ ਮੈਂ ਵੀ ਪੜ੍ਹੀ ਹੈ, ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਕਈ ਪਿੰਡਾਂ ਦਾ ਜ਼ਿਕਰ ਉਸ 'ਚ ਆ।
ਹਾਂ,
ਹਾਲਾਂਕਿ ਪਿੰਡ ਦੇ ਵਿੱਚ ਹਜ਼ਾਰਾਂ ਦੀ ਆਬਾਦੀ ਹੈ, ਲੇਕਿਨ ਕਿਸੇ ਨੂੰ ਵੀ ਆਪਣੇ ਪਿੰਡ ਦਾ ਇਤਿਹਾਸ ਨਹੀਂ ਪਤਾ ਹੁੰਦਾ।
ਪਤਾ ਨਹੀਂ ਹੁੰਦਾ। ਹਾਂ ਹਾਂਜੀ, ਨਹੀਂ ਉਹ ਇਹ ਬੇਟਾ ਲੈ ਗਿਆ ਸੀ ਮੇਰੇ ਤੋਂ ਕਿਤਾਬ, ਇਹਦਾ ਨਾਂ ਸਿਮਰਨਜੀਤ ਸੀਗਾ, ਇਹਨੇ ਇਹਨਾਂ ਦੇ ਫਾਦਰ ਸਾਹਿਬ ਨੇ ਪੜ੍ਹੀ ਆ ਉਹ ਕਿਤਾਬ, ਕਹਿੰਦੇ ਉਹ ਬਹੁਤ ਖੁਸ਼ ਹੋਏ ਵੀ ਕਿੰਨੇ ਪਿੰਡਾਂ ਬਾਰੇ ਸਾਨੂੰ ਇਹਦੇ 'ਚੋਂ ਪੜ੍ਹਨ ਨੂੰ ਮਿਲਿਆ।
ਉਹ ਵੱਡਾ ਉਪਰਾਲਾ ਤੁਹਾਡਾ। ਜੀ। ਜੀ। ਜੀ।
ਅਤੇ ਉਹ ਤੋਂ ਬਾਅਦ ਫਿਰ ਅਸੀਂ ਇੱਕ ਹੋਰ ਕੀਤੀ ਸਾਂਝੇ ਸੁਰ, ਉਹ ਵੀ ਕਾਵਿ ਸੰਗ੍ਰਹਿ ਸੀਗਾ।
ਜੀ।
ਅਤੇ ਹੁਣ ਮੈਂ ਇਹਨਾਂ ਨੂੰ ਕਿਹਾ ਵੀ ਕਵਿਤਾਵਾਂ ਹੋਰ ਤੁਸੀਂ ਕਰੋ ਸਾਰੇ ਜਣੇ ਇਕੱਠੀਆਂ, ਆਪਾਂ ਇੱਕ ਕਿਤਾਬ ਹੋਰ ਕਰ ਲਈਏ, ਵੀ ਜਿੰਨੀ ਦੇਰ ਚਲੋ ਮੈਂ ਕਰ ਸਕਦੀ ਹਾਂ ਕੰਮ, ਮੈਂ ਇੱਕ ਕਿਤਾਬ ਹੋਰ ਤੁਹਾਡੀ ਤਿਆਰ ਕਰਦਾ।
ਜੀ। ਜੀ।
ਸੋ ਇਸ ਤਰ੍ਹਾਂ ਦੇ ਉਪਰਾਲੇ ਕਰੀਦੇ ਨੇ। ਫਿਰ ਜਿਹੜੇ ਵੀ ਇਹ ਬੱਚੇ ਮੇਰੀ ਸਭਾ ਦੇ, ਇਹ ਮੇਰੇ ਤਾਂ ਬੱਚੇ ਹੀ ਨੇ, ਭਾਵੇਂ ਹੁਣ ਇਹ ਮੇਰੇ ਬਰਾਬਰ ਦੇ ਨੇ, ਇਹ ਜਿੰਨ ਜਿਹੜਾ ਵੀ ਕੋਈ ਲਿਖਦਾ ਉਹਨੇ ਕਿਤਾਬ ਦੀ ਉਹਦੀ ਸੋਧ ਕਰਨੀ ਤੁੱਛ ਬੁੱਧੀ ਅਨੁਸਾਰ ਅਤੇ ਛਪਾਉਣ 'ਚ ਉਹਦੀ ਮਦਦ ਕਰਨੀ, ਰਿਲੀਜ਼ ਕਰਨੀ, ਇਹ ਅਸੀਂ ਸਾਰਾ ਕੁਛ ਕਰਦੇ ਹਾਂ।
ਜੀ। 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 ਜੀ ਜੀ ਤਾਂ ਇੱਕ ਗੱਲ ਇਹ ਵੀ ਹੈ ਨਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਨੌਜਵਾਨ ਨੇ ਜਿਹੜੇ ਉਹ ਪੜ੍ਹਦੇ ਘੱਟ ਨੇ, ਲਿਖਦੇ ਜ਼ਿਆਦਾ ਨੇ।
ਹਾਂਜੀ। ਹੂੰ
ਸੋਸ਼ਲ ਮੀਡੀਆ 'ਤੇ ਜਾਂ ਫਿਰ ਵੈਸੇ ਹੀ ਥੋੜ੍ਹੀ ਬਹੁਤ ਕਿਤਾਬ ਪੜ੍ਹ ਲਈ ਕੋਈ ਅਤੇ ਲਿਖਣ ਲੱਗ ਜਾਂਦੇ ਨੇ, ਅਤੇ ਉੱਥੇ ਲੋਕ ਤਾਰੀਫ ਕਰਦੇ ਨੇ ਵੀ ਅਗਲੇ ਨੂੰ ਹੁੰਦਾ ਕਿ ਹਾਂ ਯਾਰ ਮੈਂ ਬਹੁਤ ਸੋਹਣਾ ਲਿਖਦਾ।
ਹੂੰ
ਲੇਕਿਨ ਜਦੋਂ ਕੋਈ ਇਸ ਤਰ੍ਹਾਂ ਦੀ ਸਭਾ ਨਾਲ ਜੁੜਦਾ ਹੈ, ਕਾਫੀਆ ਰਦੀਫ ਬਾਰੇ ਪਤਾ ਲੱਗਦਾ ਹੈ, ਜਾਂ ਫਿਰ ਉਹਨੂੰ ਹੋਰ ਸਾਹਿਤਕ ਚੀਜ਼ਾਂ ਨੇ ਜਿਹੜੀਆਂ ਜਿਹੜੀ ਟੈਕ ਤਕਨੀਕਾਂ ਇਸ ਦੇ ਵਿੱਚ ਵਰਤੀਆਂ ਜਾਂਦੀਆਂ ਨੇ, ਇੱਕ ਕਵਿਤਾ ਕੀ ਹੁੰਦੀ ਹੈ, ਇੱਕ ਗਜ਼ਲ ਕੀ ਹੁੰਦੀ ਹੈ, ਖੁੱਲ੍ਹੀ ਕਵਿਤਾ ਕੀ ਹੁੰਦੀ ਹੈ, ਸ਼ੇਅਰ ਕੀ ਹੁੰਦੇ ਨੇ, ਇਹ ਸਭ ਕੁਛ ਅਲੱਗ ਅਲੱਗ ਹੈ।
ਹਾਂ। ਹਾਂਜੀ। ਗਜ਼ਲ ਕੀ ਹੁੰਦੀ ਹੈ, ਹਾਂ। ਹਾਂ।
ਜਾਂ ਫਿਰ ਜਿਹੜੇ ਵਾਰਤਕ ਲਿਖਦੇ ਨੇ ਉਹਨਾਂ ਨੂੰ ਆਪਣੀਆਂ ਗਲਤੀਆਂ ਦਾ ਪਤਾ ਲੱਗਦਾ ਤਾਂ ਫਿਰ ਅਹਿਸਾਸ ਹੁੰਦਾ ਹੈ।
ਹਾਂਜੀ। ਹੂੰ।
ਹਾਲਾਂਕਿ ਆਮ ਤੌਰ 'ਤੇ ਦੇਖੀਏ ਕਿ ਇਹ ਸਭ ਦੇ ਵਿੱਚ ਰਾਹੇ ਪਾਉਣ ਵਾਲਾ ਵੀ ਛੇਤੀ ਕੋਈ ਲੱਭਦਾ ਨਹੀਂ ਕਿ ਭਾਈ ਤੇਰੀਆਂ ਇਹ ਗਲਤੀਆਂ ਨੇ।
ਨਹੀਂ। ਹਾਂਜੀ।
ਨਹੀਂ, ਚਲੋ ਇਹੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨਾ ਕੁ ਮੈਂ ਕਰ ਸਕਦੀ ਹਾਂ ਮੈਂ ਕਰਾਂ।
ਜੀ।
ਬਾਕੀ ਇਹਨਾਂ ਦੀ ਲਿਖਣ ਵਾਲੇ ਦੀ ਆਪਣੀ ਹਿੰਮਤ ਹੁੰਦੀ ਹੈ, ਜੇ ਇਹਨਾਂ ਦੇ ਅੰਦਰ ਕੁਛ ਹੈਗਾ ਇਹ ਲਿਖਦੇ ਨੇ।
ਜੀ।
ਮੈਂ ਤਾਂ ਇਹਨਾਂ ਨੂੰ ਹੱਲਾਸ਼ੇਰੀ ਦੇਣੀ ਹੈ।
ਜੀ।
ਸੋ ਲਿਖਦੇ ਵੀ ਵਧੀਆ ਨੇ।
ਜੀ।
ਦੂਸਰੀ ਗੱਲ ਇਹ ਹੈ ਵੀ ਜੇ ਕੋਈ ਮੰਨਦਾ ਆਪਾਂ ਉਹਨੂੰ ਦੱਸ ਸਕਦੇ ਹਾਂ।
ਜੀ।
ਜੇ ਕੋਈ ਅਗਲਾ ਕਹੇ ਜੀ ਨਾ ਮੈਂ ਤਾਂ ਪਰਫੈਕਟ ਹਾਂ, ਮੈਂ ਮੇਰਾ ਤਾਂ ਇਹੀ ਠੀਕ ਹੈ। ਸਾਡਾ ਗੁਰੂ ਦੀ ਬਹੁਤ ਕਿਰਪਾ ਅਕਾਲ ਪੁਰਖ ਦੀ, ਸਾਡੇ 'ਚ ਕੋਈ ਇਹੋ ਜਿਹਾ ਨਹੀਂ ਹੈ।
ਜੀ।
ਅਸੀਂ ਬਹਿ ਕੇ ਸਗੋਂ ਮੈਂ ਆਪਣਾ ਵੀ ਕੋਈ ਕੰਮ ਇਹਨਾਂ ਨੂੰ ਦਿਖਾਉਂਦੀ ਹਾਂ ਕਈ ਵਾਰੀ ਵੀ ਬੇਟਾ ਆਹ ਦੇਖੋ ਤਾਂ ਵੀ ਇਹ ਠੀਕ ਹੈ ਇਹ।
ਜੀ।
ਮੈਂ ਆਪਣੀਆਂ ਕਿਤਾਬਾਂ ਦਿੰਦੀ ਹਾਂ ਇਹਨਾਂ ਨੂੰ ਵੀ ਪੜ੍ਹੋ, ਵੀ ਇਹਦੇ 'ਚੋਂ ਕੱਢੋ ਕੁਛ ਨੁਕਸ ਕੱਢੋ ਜਾਂ ਜੋ ਵੀ ਲਿਖਿਆ ਮੈਂ।
ਜੀ।
ਅਸੀਂ ਸਾਰੇ ਇਸ ਤਰ੍ਹਾਂ ਰਲ ਕੇ ਚੱਲਦੇ ਹਾਂ। ਪਿੱਛੇ ਇਹਨਾਂ ਦੀ ਬਲਤੇਜ ਪਹਿਲਾਂ ਅਜਮੇਰ ਸਿੰਘ ਦੀ ਕਿਤਾਬ ਕੀਤੀ, ਪਹਿਲੀ ਕਿਤਾਬ ਸੀ ਅਜਮੇਰ ਸਿੰਘ ਮਾਨ ਦੀ, ਵਧੀਆ ਸੀ ਇਹਨਾਂ ਦਾ ਚੁੱਪ ਦਾ ਕਹਿਰ ਕਾਵਿ ਸੰਗ੍ਰਹਿ।
ਜੀ।
ਫਿਰ ਉਹਨਾਂ ਤੋਂ ਬਾਅਦ ਬਲਤੇਜ ਸਿੰਘ ਦੀ ਕਿਤਾਬ ਕੀਤੀ ਇਬਾਦਤ ਤੋਂ ਸ਼ਹਾਦਤ ਤੱਕ, ਅਤੇ ਉਹ ਰਿਲੀਜ਼ ਕੀਤੀ।
ਜੀ।
ਇੱਦਾਂ ਦੇ ਕੰਮ ਮਤਲਬ ਕਰਦੇ ਰਹਿੰਦੇ ਹਾਂ ਕੋਈ ਨਾ ਕੋਈ। ਅਮਰਵੀਰ ਸਿੰਘ ਦੀ ਕਿਤਾਬ ਇਹਦਾ ਸਫ਼ਰਨਾਮਾ ਹੈ, ਉਹ ਤਿਆਰ ਪਈ ਹੈ।
ਜੀ।
ਹੁਣ ਮੇਰਾ ਖਿਆਲ ਇਹਨਾਂ ਤੋਂ ਬਾਅਦ ਉਹਦਾ ਨੰਬਰ ਆਊਗਾ। ਰਣਜੀਤ ਸਿੰਘ ਦੀ ਕਿਤਾਬ ਤਿਆਰ ਪਈ ਹੈ ਅਤੇ ਬਸ ਥੋੜ੍ਹਾ ਜਿਹਾ ਹਿੰਮਤ ਕਰਨ ਦੀ ਲੋੜ ਹੈ।
ਜੀ। ਜੀ।
ਇੱਦਾਂ ਦੇ ਕੰਮ ਸਭਾ 'ਚ ਚੱਲਦੇ ਰਹਿੰਦੇ ਨੇ। ਇਹ ਠੀਕ ਹੈ ਵੀ ਸਭਾ 'ਚ ਆ ਕੇ ਪਤਾ ਲੱਗਦਾ ਕਮੀ ਪੇਸ਼ੀ ਦਾ, ਕਵਿਤਾ ਕੀ ਹੈ, ਉਹੀ ਗਜ਼ਲ ਕੀ ਹੈ, ਥੋੜ੍ਹਾ ਜਿਹਾ ਵਾਰਤਕ 'ਚ ਸੁਧਾਰ, ਪੈਰਾ ਕਿਵੇਂ ਬਣਾਉਣਾ, ਉਹ ਫਰਕ ਪੈਂਦਾ ਸਭਾ 'ਚ ਆ ਕੇ।
ਜੀ। ਜੀ ਜੀ।
ਹਾਂਜੀ,
ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ, ਬਲਤੇਜ ਸਿੰਘ ਬਠਿੰਡਾ ਨੇ ਜਿਹੜੇ ਉਹ ਸਾਡੇ ਨਾਲ ਜੁੜੇ ਪਏ ਨੇ। ਤਾਂ ਬਾਈ ਜੀ, ਇੱਕ ਗੱਲ ਹੈ ਕਿ ਲਿਖਦਾ ਤਾਂ ਹਰ ਕੋਈ ਆ, ਲੇਕਿਨ ਚੰਗਾ ਲਿਖਣਾ, ਉਹ ਚੀਜ਼ ਲਿਖਣਾ ਜਿਹੜੀ ਸਮਾਜ ਨੂੰ ਸੇਧ ਦੇਵੇ, ਸਾਡੇ ਇਤਿਹਾਸ ਬਾਰੇ, ਸਾਡੇ ਸੱਭਿਆਚਾਰ ਬਾਰੇ ਸਾਨੂੰ ਜਾਣਕਾਰੀ ਦੇਵੇ, ਉਹ ਬਹੁਤ ਵੱਡੀ ਗੱਲ ਆ। ਜਦੋਂ ਲੋਕ ਪੜ੍ਹਦੇ ਨੇ, ਬਜ਼ੁਰਗ ਕਹਿੰਦੇ ਨੇ ਜਾਂ ਫਿਰ ਕੋਈ ਹਾਣੀ ਪਰਵਾਣੀ ਕਹਿੰਦਾ ਹੈ ਕਿ ਤੁਹਾਡੀ ਗੱਲ ਬੜੀ ਵਧੀਆ ਲਿਖੀ ਹੋਈ ਹੈ, ਤੁਸੀਂ ਸਮੇਂ ਦੀ ਸੱਚਾਈ ਬਿਆਨ ਕੀਤੀ ਹੈ, ਤਾਂ ਉਦੋਂ ਪਤਾ ਲੱਗਦਾ ਹੈ ਕਿ ਇਸ ਕਲਮ ਦੀ ਕੀਮਤ ਕੀ ਹੈ।
ਦੇਖੋ, ਅਸੀਂ ਨਾ ਐਕਚੁਅਲੀ ਜਿਹੜੀ ਸਾਡਾ ਸੁਸਾਇਟੀ ਆ, ਸਾਡਾ ਸਮਾਜ ਹੈ, ਉਹ ਅੱਜ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੂੰ ਆਪਣਾ ਫੇਸ ਕਰ ਰਿਹਾ ਹੈਗਾ।
ਜੀ। ਜੀ।
ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਸਮੱਸਿਆਵਾਂ ਦਰਪੇਸ਼ ਹੈ ਸਾਡੇ, ਅਤੇ ਜਿਹੜੇ ਇਹ ਆਪਣਾ ਨਵੇਂ ਲੇਖਕ ਹੈਗੇ ਆ ਜਾਂ ਜਾਂ ਜਿਹੜੇ ਜਿਹੜੀਆਂ ਜਿਹੜੀਆਂ ਅਸੀਂ ਸਮੱਸਿਆਵਾਂ ਨੂੰ ਨਾਲ ਜੂਝ ਰਿਹਾ ਸਾਡਾ ਪੰਜਾਬ ਜੂਝ ਰਿਹਾ ਹੈ, ਸਾਡੇ ਲੋਕ ਜੂਝ ਰਹੇ ਹੈ, ਸਾਡੀ ਧਰਤੀ ਜੂਝ ਰਹੀ ਹੈ, ਉਹਨਾਂ ਬਾਰੇ ਜਿਹੜਾ ਲਿਖਣਾ ਹੈਗਾ ਉਹ ਅੱਜ ਸਮੇਂ ਦੀ ਵੀ ਲੋੜ ਹੈਗੀ ਆ ਅਤੇ ਸਾਨੂੰ ਲਿਖਣਾ ਵੀ ਉਹਦੇ ਬਾਰੇ ਚਾਹੀਦਾ ਹੈਗਾ। ਕਿਉਂਕਿ ਆਸ਼ਕੀ ਦੀਆਂ ਬਥੇਰੀਆਂ ਜਾਂ ਇਸ਼ਕ ਮਜਾਜੀ ਦੀਆਂ ਬਥੇਰੀਆਂ ਪਹਿਲਾਂ ਬਹੁਤ ਸਾਰੇ ਆਪਣਾ ਸਾਡੇ ਪੁਰਾਣੇ ਜਿਹੜੇ ਲੇਖਕ ਸੀ ਲਿਖਦੇ ਰਹੇ ਆ, ਪਰ ਜਿਹੜੇ ਅੱਜ ਦੇ ਭਖਦੇ ਮਸਲੇ ਆ, ਮੇਰਾ ਤਾਂ ਮੈਂ ਮੈਂ ਜਿੰਨੀਆਂ ਵੀ ਰਚਨਾਵਾਂ ਲਿਖੀਆਂ, ਮੈਨੂੰ ਲੱਗਦਾ ਮੈਂ ਇਸ ਜਿਹੜੇ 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 ਜਿਹੜੀਆਂ ਚੀਜ਼ਾਂ ਨੂੰ ਸਾਡਾ ਸਮਾਜ ਫੇਸ ਕਰ ਰਿਹਾ, ਜਿਹੜੀਆਂ ਜਿਹੜੀਆਂ ਚੀਜ਼ਾਂ ਨੂੰ ਅਸੀਂ ਮਹਿਸੂਸ ਕਰ ਰਹੇ ਹਾਂ ਵੀ ਆਹ ਸਾਡੇ 'ਚ ਕੁਰੀਤੀਆਂ ਆ ਗਈਆਂ ਹੈਗੀਆਂ, ਸਾਡੇ 'ਚ ਆਹ ਭੈੜ ਆ ਗਏ ਹੈਗੇ ਆ, ਉਹਨਾਂ ਬਾਰੇ ਜਿਹੜਾ ਲਿਖਣ ਦਾ ਜਿਹੜਾ ਹੈਗਾ ਮਤਲਬ ਕਿ ਲੋੜ ਹੈਗੀ ਹੈ ਸਮੇਂ ਦੀ, ਅਤੇ ਸਾਨੂੰ ਸਾਰਿਆਂ ਨੂੰ ਉਹਨਾਂ ਬਾਰੇ ਲਿਖਣਾ ਚਾਹੀਦਾ ਹੈ।
ਜੀ ਜੀ।
ਹਾਂਜੀ।
ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ, ਸਿਮਰਨਜੀਤ ਸਿੰਘ ਸਾਡੇ ਨਾਲ ਨੇ। ਤਾਂ ਬਾਈ ਜੀ, ਕਿੰਨੇ ਕੁ ਸਮੇਂ ਤੋਂ ਤੁਸੀਂ ਲਿਖਦੇ ਹੋ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡੇ ਐਨ ਆਰ I T V ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਉਰੇ ਪਹੁੰਚੇ ਜੀ।
ਜੀ।
ਬਾਕੀ ਗੱਲ ਹੈਗੀ ਲਿਖਣ ਦੀ, ਲਿਖ ਤਾਂ ਬਹੁਤ ਸਮੇਂ ਤੋਂ ਰਹੇ ਜੀ, ਪਰ ਜਿਵੇਂ ਕਹਿੰਦੇ ਵੀ ਕੋਈ ਵੀ ਕੰਮ ਹੈ ਉਹਦੇ ਲਈ ਗੁਰੂ ਦੀ ਜ਼ਰੂਰਤ ਹੁੰਦੀ ਹੈ ਜੀ।
ਜੀ।
ਜੇ ਆਪਾਂ ਆਪ ਲਿਖ ਕੇ ਸੋਸ਼ਲ ਮੀਡੀਆ 'ਤੇ ਪਾਤਾ, ਪ੍ਰਸ਼ੰਸਕ ਬਹੁਤ ਮਿਲ ਜਾਂਦੇ ਜਿਹੜੇ ਕਹਿਣਗੇ ਬਹੁਤ ਵਧੀਆ, ਬਹੁਤ ਵਧੀਆ ਕਹਿਣ ਵਾਲੇ ਬਹੁਤ ਮਿਲ ਜਾਂਦੇ, ਪਰ ਗਲਤੀਆਂ ਤਾਂ ਸਿਰਫ ਗੁਰੂ ਹੀ ਦੱਸ ਸਕਦਾ ਅਤੇ ਉਹ ਗਲਤੀਆਂ ਇੱਥੇ ਆ ਕੇ ਹੀ ਪਤਾ ਲੱਗਦੀਆਂ ਆਪਾਂ ਨੂੰ ਵੀ ਆਪਾਂ ਇਹ ਸ਼ਬਦਾਂ ਦੀ ਚੋਣ ਕਿਵੇਂ ਕਰਨੀ ਹੈ, ਕਿਵੇਂ ਸਹੀ ਲਿਖਣਾ।
ਜੀ।
ਅਤੇ ਇੱਥੇ ਆ ਕੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ, ਹਜੇ ਹੋਰ ਵੀ ਬਹੁਤ ਕੁਝ ਸਿੱਖਣਾ। ਤਕਰੀਬਨ ਪਿਛਲੇ ਚਾਰ ਕੁ ਮਹੀਨੇ ਤੋਂ ਮੈਂ ਇਸ ਸਭਾ ਨਾਲ ਜੁੜਿਆ, ਉਹਦੇ ਲਈ ਸਰ ਜਗਨੰਦਨ ਸਿੰਘ ਜੀ ਦਾ ਅਤੇ ਸਰ ਬਲਦੇਵ ਸਿੰਘ ਜੀ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜਿਨ੍ਹਾਂ ਦੇ ਸਦਕਾ ਮੈਂ ਸਭਾ ਦੇ ਨਾਲ ਜੁੜ ਸਕਿਆ ਜੀ, ਅਤੇ ਉਮੀਦ ਹੈ ਵੀ ਅੱਗੇ ਵੀ ਜੁੜਿਆ ਰਹੂੰਗਾ, ਹੋਰ ਵੀ ਬਹੁਤ ਕੁਝ ਸਿੱਖ।
ਤਾਂ ਤੁਸੀਂ ਨੌਜਵਾਨ ਲੇਖਕ ਹੋ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਨੌਜਵਾਨ ਕਿਸ ਤਰ੍ਹਾਂ ਦਾ ਲਿਖਣਾ ਜਾਂ ਫਿਰ ਪੜ੍ਹਨਾ ਪਸੰਦ ਕਰਦੇ ਨੇ। ਪਹਿਲਾਂ ਤਾਂ ਬਹੁਤੇ ਪੜ੍ਹਦੇ ਨਹੀਂ, ਮਤਲਬ ਇਹ ਸਾਹਿਤ ਉਹਨਾਂ ਨੇ ਇੱਕ ਫੇਸਬੁੱਕ ਦੇ, ਇੰਸਟਾਗ੍ਰਾਮ ਦੇ ਜਾਂ WhatsApp ਦੇ ਸਟੇਟਸ ਤੱਕ ਸੀਮਿਤ ਰੱਖਿਆ ਹੋਇਆ ਏ। ਹਾਲਾਂਕਿ ਜਦੋਂ ਆਪਾਂ ਡੂੰਘੀਆਂ ਸਮਾਜ ਦੀਆਂ ਜਿਹੜੀਆਂ ਕੁਰੀਤੀਆਂ ਨੇ ਉਹ ਆਪਣੀ ਕਲਮ ਨਾਲ ਲਿਖਦੇ ਹਾਂ, ਸਿਸਟਮ ਦੀਆਂ ਜਿਹੜੀਆਂ ਮਾੜੀਆਂ ਗੱਲਾਂ ਨੇ ਜਿਹੜੀਆਂ ਉਹ ਕਲ ਕਦ ਕਲਮ ਦੇ ਨਾਲ ਲਿਖਦੇ ਹਾਂ, ਤਾਂ ਫਿਰ ਲੋਕਾਂ ਦੇ ਵਿੱਚ ਆਪਣੀ ਪਛਾਣ ਆ ਜਿਹੜੀ ਉਹ ਬਣਦੀ ਹੈ। ਤਾਂ ਕਿਵੇਂ ਦੇਖਦੇ ਹੋ ਕਿ ਲਿਖਣ ਵਾਲੇ ਬਹੁਤ ਨੇ, ਕੋਈ ਚੰਗਾ ਲਿਖ ਰਿਹਾ ਹੈ, ਕੋਈ ਮਾੜਾ ਲਿਖ ਰਿਹਾ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ?
ਲਿਖਣ ਵਾਲੇ ਬਹੁਤ ਨੇ। ਇੱਕ ਚੀਜ਼ ਮੈਂ ਹੋਰ ਬਹੁਤ ਲੱਗਦਾ ਜੋ ਮੈਨੂੰ ਵੀ ਜਿਹੜੀ ਸਹਿਣ ਸ਼ਕਤੀ ਹੈ ਬਹੁਤ ਜ਼ਿਆਦਾ ਘੱਟਦੀ ਜਾ ਰਹੀ ਹੈ।
ਜੀ।
ਕੋਈ ਟਾਈਮ ਸੀ ਜਦੋਂ ਪੂਰੀ ਕਿਤਾਬ ਨੋਵਲ ਹੁੰਦੀ ਸੀ, ਉਹ ਵੀ ਪੜ੍ਹਦੇ ਹੁੰਦੇ ਸੀ। ਫਿਰ ਹੌਲੀ ਹੌਲੀ ਫਿਲਮ ਦਾ ਆਇਆ, ਦੋ ਢਾਈ ਘੰਟੇ ਦੀ ਮੂਵੀ 'ਤੇ ਆ ਗਿਆ। ਦੋ ਢਾਈ ਘੰਟੇ ਤੋਂ ਆਪਾਂ ਸ਼ੋਰਟ ਫਿਲਮ 'ਤੇ ਆ ਗਏ।
ਜੀ।
ਸ਼ੋਰਟ ਫਿਲਮ 'ਤੇ ਚੱਲਦੇ ਹੁਣ ਸਿਰਫ ਤੀਹ ਸੈਕਿੰਡ ਦੀ ਰੀਲ ਤੱਕ ਸੀਮਿਤ ਰਹਿ ਗਿਆ।
ਜੀ।
ਤੀਹ ਸੈਕਿੰਡ ਦੀ ਰੀਲ ਦੇ ਵਿੱਚ ਵੀ ਉਹਦੇ ਵਿੱਚ ਵੀ ਇੰਨਾ ਹੋ ਗਿਆ ਵੀ ਜੇ ਆਪਾਂ ਨੂੰ ਪੰਜ ਸੈਕਿੰਡ ਵਿੱਚ ਇੰਟਰਟੇਨਮੈਂਟ ਨਹੀਂ ਹੋ ਹੁੰਦਾ, ਆਪਾਂ ਉਹਨੂੰ ਵੀ ਸਕਿੱਪ ਕਰ ਦਿੰਦੇ ਹਾਂ ਵੀ ਅਗਲੀ ਰੀਲ 'ਤੇ ਸ਼ਿਫਟ ਹੋ ਜਾਂਦੇ। ਆਪਾਂ ਆਪਣੇ ਕੋਲ ਇੰਨਾ ਵੀ ਸਹਿਣ ਸ਼ਕਤੀ ਨਹੀਂ ਰਹੀ ਵੀ ਆਪਾਂ ਤੀਹ ਸਕਿੰਟ ਰੁਕ ਕੇ ਉਹਨੂੰ ਦੇਖ ਸਕੀਏ ਵੀ ਉਹਨਾਂ ਕੰਟੈਂਟ ਬਣਾਇਆ ਕੀ ਹੈ ਜਾਂ ਕਿਸੇ ਨੇ ਕੀ ਲਿਖਿਆ, ਕੀ ਉਹ ਕਹਿਣਾ ਚਾਹੁੰਦਾ।
ਜੀ।
ਅਤੇ ਪੜ੍ਹਨ ਦਾ ਉਸੇ ਹਿਸਾਬ ਨਾਲ ਪੜ੍ਹਨ ਦਾ ਜਿਹੜਾ ਰੁਝਾਨ ਆ ਉਹ ਬਹੁਤ ਜ਼ਿਆਦਾ ਘੱਟਦਾ ਜਾ ਰਿਹਾ। ਸਿਰਫ ਉਹਦਾ ਇਹੀ ਰੀਜ਼ਨ ਮੈਂ ਮੰਨਦਾ ਵੀ ਸਹਿਣ ਸ਼ਕਤੀ ਬਹੁਤ ਘੱਟਦੀ ਜਾ ਰਹੀ ਹੈ ਅਤੇ ਉਹਦੇ ਲਈ ਪੜ੍ਹਨਾ ਵੈਸੇ ਬਹੁਤ ਜ਼ਰੂਰੀ ਹੈ।
ਜੀ।
ਬਿਨਾਂ ਪੜ੍ਹੇ ਤੋਂ ਕੁਛ ਵੀ ਆਪਾਂ ਲਿਖ ਨਹੀਂ ਸਕਦੇ, ਕੁਛ ਵੀ ਆਪਾਂ ਸਮਝਾ ਨਹੀਂ ਸਕਦੇ।
ਜੀ। ਜੀ। ਤਾਂ ਆਖਰੀ ਸਵਾਲ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹਾਂਗਾ ਕਿ ਜਿਹੜੀਆਂ ਨਵੀਆਂ ਕਲਮਾਂ ਉੱਠ ਰਹੀਆਂ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਦਾ ਲਿਖਣਾ ਚਾਹੀਦਾ ਹੈ?
ਨਵੀਆਂ ਕਲਮਾਂ ਵਾਲਿਆਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿੰਦੀ ਹੁੰਦੀ ਵੀ ਤੁਸੀਂ ਪੜ੍ਹੋ।
ਜੀ।
ਇਸ ਮੁੰਡੇ ਨੂੰ ਅੱਠ ਸੱਤ ਕਿਤਾਬਾਂ ਦਿੱਤੀਆਂ ਨੇ।
ਜੀ।
ਇਹ ਕੰਮ ਇਹਨਾਂ ਦਾ ਵੀ ਇਹਨਾਂ ਨੇ ਪੜ੍ਹਨਾ ਜਾਂ ਕੀ ਕਰਨਾ।
ਜੀ।
ਪੜ੍ਹਨ ਨਾਲ ਹੀ ਅਸੀਂ ਲਿਖਣ ਦਾ ਚੱਜ ਸਿੱਖਦੇ ਹਾਂ।
ਜੀ।
ਮੈਂ ਬਚਪਨ ਤੋਂ ਪੜ੍ਹਿਆ, ਉਹੀ ਮੇਰੇ ਕੰਮ ਆ ਰਿਹਾ।
ਜੀ।
ਅਤੇ ਇਹ ਜੇ ਅਸੀਂ ਪੜ੍ਹਾਂਗੇ, ਉਦੋਂ 'ਚੋਂ ਸਾਡਾ ਇੱਕ ਤਾਂ ਸ਼ਬਦ ਭੰਡਾਰ ਹੈ ਜਿਹੜਾ, ਉਹ ਸਾਡੇ ਕੋਲ ਬਹੁਤ ਵੱਧਦਾ।
ਜੀ।
ਉਹਦੇ 'ਚੋਂ ਸਾਨੂੰ ਸੂਝ ਮਿਲਦੀ ਹੈ।
ਜੀ।
ਪੜ੍ਹੋ ਚੰਗਾ ਲਿਟਰੇਚਰ, ਇਹ ਨਹੀਂ ਹੈ ਵੀ ਤੁਸੀਂ ਹਲਕੇ ਪੱਧਰ ਦੀਆਂ ਕਵਿਤਾ ਪੜ੍ਹੋ ਜਾਂ ਮਤਲਬ ਕਿ ਕਿਤਾਬਾਂ ਪੜ੍ਹੋ।
ਜੀ। ਜੀ।
ਅਤੇ ਇਹ ਜ਼ਰੂਰੀ ਹੈ ਸਭ ਤੋਂ ਪਹਿਲਾਂ ਪੜ੍ਹਨਾ। ਉਹ ਤੋਂ ਬਾਅਦ ਹੈਗਾ ਵੀ ਤੁਸੀਂ ਨਿੱਜ ਬਾਰੇ ਵੀ ਲਿਖੋ, ਪਰ ਅਤੇ ਨਿੱਜ ਦੋਨਾਂ ਬਾਰੇ ਲਿਖੋ।
ਜੀ।
ਅਤੇ ਕੁਛ ਦਾ ਹੁੰਦਾ ਵੀ ਆਪਣੇ ਹੀ ਦੁੱਖੜੇ ਰੋਣ ਤੱਕ ਸੀਮਤ ਹੁੰਦੇ ਨੇ, ਜਾਂ ਇੱਕ ਵਿਸ਼ਾ ਲੈ ਕੇ, ਜਾਂ ਕਈ ਵਾਰੀ ਇਹ ਵੀ ਹੁੰਦਾ ਕਿਸੇ ਨੂੰ ਇੱਕ ਵਿਸ਼ੇ ਦੀ ਬਹੁਤ ਮੁਹਾਰਤ ਹੁੰਦੀ ਹੈ, ਉਹ ਵੀ ਬਹੁਤ ਠੀਕ ਹੈ।
ਜੀ। ਜੀ।
ਪਰ ਪੜ੍ਹਨ ਵਾਸਤੇ ਸਭ ਤੋਂ ਜ਼ਰੂਰੀ ਹੈ ਚੰਗਾ ਲਿਟਰੇਚਰ, ਲਿਖਣ ਵਾਸਤੇ ਹੈਗਾ ਚੰਗਾ ਵਿਸ਼ਾ।
ਜੀ।
ਵੀ ਤੁਸੀਂ ਚੰਗਾ ਵਿਸ਼ਾ ਲੈ ਕੇ ਲਿਖੋ ਲਿਖੋ ਜਿਹਦੇ ਨਾਲ ਸਮਾਜ 'ਚ ਸੁਧਾਰ ਹੋ ਸਕੇ, ਜਿਹਦਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਕੋਈ ਫਾਇਦਾ ਹੋਵੇ ਅਤੇ ਸਾਡੀ ਜਿਹੜੀ ਸਮਕਾਲੀ ਜਿਹੜੇ ਹੈਗੇ ਸਾਡੇ, ਉਹ ਵੀ ਉਹਨੂੰ ਪੜ੍ਹ ਕੇ ਕੁਛ ਹੋਰ ਨਵਾਂ ਸਿੱਖਣ।
ਜੀ। ਜੀ।
ਇਹ ਪੁਆਇੰਟ ਬਹੁਤ ਜ਼ਰੂਰੀ ਨੇ ਲਿਖਣ ਵਾਸਤੇ।
ਜੀ।
ਕਵਿਤਾ ਹੋਵੇ ਜਾਂ ਵਾਰਤਕ, ਇਹਨਾਂ ਗੱਲਾਂ ਦਾ ਸੱਤਿਅਮ ਸ਼ਿਵਮ ਸੁੰਦਰਮ, ਇਸ ਹਿਸਾਬ ਨਾਲ ਲਿਖਣਾ ਚਾਹੀਦਾ ਵੀ ਉਹ ਸੱਚ ਵੀ ਹੋਵੇ, ਸੋਹਣਾ ਵੀ ਹੋਵੇ, ਲਾਭਕਾਰੀ ਵੀ ਹੋਵੇ।
ਜੀ। ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ ਜੀ।
ਜੀ। ਸੋ ਲਿਖਾਰੀ ਸਭਾ ਦੇ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਹੈ। ਭਾਵੇਂ ਬਹੁਤ ਸਾਰੇ ਲੋਕ ਅੱਜ ਕੱਲ੍ਹ ਲਿਖਦੇ ਨੇ, ਲੇਕਿਨ ਹਲਕਾ ਲਿਖਣਾ ਜਾਂ ਫਿਰ ਕੁਝ ਇਸ ਤਰ੍ਹਾਂ ਦਾ ਲਿਖਣਾ ਜਿਸ ਤੋਂ ਕੋਈ ਪਰਿਵਾਰ ਦੇ ਵਿੱਚ ਬਹਿ ਕੇ ਪੜ੍ਹ ਨਾ ਸਕੇ, ਜਿਸ ਤੋਂ ਪੜ੍ਹ ਕੇ, ਜਿਸ ਨੂੰ ਲਿਖ ਕੇ ਬੰਦੇ ਨੂੰ ਸ਼ਰਮ ਮਹਿਸੂਸ ਹੋਵੇ, ਤਾਂ ਇਸ ਤਰ੍ਹਾਂ ਦੀਆਂ ਬੜੀਆਂ ਗੱਲਾਂ ਹੋ ਜਾਂਦੀਆਂ ਨੇ। ਲੇਕਿਨ ਜਦੋਂ ਇੱਕ ਲਿਖਾਰੀ ਦੀ ਕਲਮ ਸੱਚ ਲਿਖਦੀ ਹੈ, ਹਕੀਕਤ ਲਿਖਦੀ ਹੈ, ਸਮੇਂ ਦੇ ਮਾੜੇ ਹਾਲਾਤ ਨੇ ਜਿਹੜੇ ਉਹ ਸ਼ਬਦਾਂ ਵਿੱਚ ਪਰੋਏ ਜਾਂਦੇ ਨੇ, ਤਾਂ ਉਹ ਕਲਮ ਆ ਜਿਹੜੀ ਉਹ ਲੋਕਾਂ ਦੇ ਉੱਤੇ ਵੀ ਬਹੁਤ ਅਸਰ ਪਾਉਂਦੀ ਹੈ। ਤਾਂ ਇਸ ਤਰ੍ਹਾਂ ਦੀਆਂ ਬਹੁਤ ਸੇਵਾਵਾਂ ਨੇ ਜਿਹੜੀਆਂ ਉਹ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੰਮ ਕਰ ਰਹੀਆਂ ਨੇ। ਪੰਜਾਬ ਕੀ ਵਿਦੇਸ਼ਾਂ ਵਿੱਚ ਵੀ ਬਹੁਤ ਸਾਰੀਆਂ ਸੇਵਾਵਾਂ ਨੇ ਜਿਹੜੀਆਂ ਉਹ ਬਣ ਚੁੱਕੀਆਂ ਨੇ। ਤਾਂ ਅਗਰ ਤੁਹਾਨੂੰ ਲਿਖਣ ਦਾ ਸ਼ੌਂਕ ਹੈ ਤਾਂ ਤੁਸੀਂ ਆਪਣੇ ਜ਼ਿਲ੍ਹੇ, ਆਪਣੇ ਸ਼ਹਿਰ ਦੀ ਕਿਸੇ ਵੀ ਲਿਖਾਰੀ ਸਭਾ ਨਾਲ ਜਾ ਕੇ ਜੁੜ ਸਕਦੇ ਹੋ। ਤਾਂ ਅੰਤ ਵਿੱਚ ਇਹੀ ਕਹਿਣਾ ਚਾਹੂੰਗੇ ਕਿ ਚੰਗਾ ਪੜ੍ਹੋ, ਚੰਗਾ ਲਿਖੋ ਅਤੇ ਆਪਣੇ ਕਲਮ ਦੇ ਨਾਲ, ਆਪਣੀ ਕਲਮ ਦੇ ਨਾਲ ਸਮਾਜ ਨੂੰ ਬਦਲਣ ਦਾ ਇਰਾਦਾ ਰੱਖੋ। ਤਾਂ ਕੈਮਰਾ ਪਰਸਨ ਗੁਰਪ੍ਰੀਤ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ, ਦਾ T V N R I ਲਈ ਫਤਿਹਗੜ੍ਹ ਸਾਹਿਬ ਤੋਂ।